ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਦਰਸ਼ਨ ਪ੍ਰਕਾਸ਼ ਸਾਹਿਬ ਜਟਾਣਾ ਉੱਚਾ, ਕਾਰ ਸੇਵਾ ਦੇ ਅਧੀਨ। ਸੰਗਤਾਂ ਦੇ ਚਰਨਾਂ ਵਿੱਚ ਇੱਕ ਬੇਨਤੀ ਕਰਨੀ ਸੀ ਜ਼ਰੂਰੀ ਵੀ ਇਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ ਸਾਰੀ ਗੁਰਦੁਆਰਾ ਸਾਹਿਬ ਦੀ ਜਗ੍ਹਾ, ਤੇ ਇੱਥੇ ਸੇਵਾ ਸ਼ੁਰੂ ਕੀਤੀ ਗਈ ਆ। ਆਹ ਕਮਰਾ ਬਣਾ ਲਿਆ ਗਿਆ ਹੈ। ਜਿੰਨੀ ਕੁ ਸੇਵਾ ਸੀ ਇਹਦੇ ਉੱਤੇ ਲੋਹੇ ਦੀਆਂ ਚਾਦਰਾਂ ਪਾਈਆਂ ਗਈਆਂ ਨੇ ਤੇ ਨਾਲ ਹੀ ਥੋੜ੍ਹਾ ਜਿਹਾ ਇਸ ਪਾਸੇ ਵੀ ਕੰਮ ਜਿਹੜਾ ਕੀਤਾ ਗਿਆ। ਤੇ ਸੰਗਤਾਂ ਦੇ ਚਰਨਾਂ ਦੇ ਵਿੱਚ ਹੁਣ ਬੇਨਤੀ ਸੀਗੀ ਵੀ ਇਸ ਕਮਰੇ ਬਣਾਏ ਨੂੰ ਚਲੋ ਜਿੰਨੀ ਕੁ ਸੇਵਾ ਹੋਈ ਇਕੱਠੀ ਹੁੰਦੀ ਗਈ, ਟਾਈਮ ਹੋ ਚੱਲਿਆ। ਹੁਣ ਜਦੋਂ ਇੱਥੇ ਪ੍ਰਕਾਸ਼ ਕਰਦੇ ਆ ਤਾਂ ਉੱਪਰ ਲੋਹੇ ਦੀਆਂ ਟੀਨਾਂ ਕਰਕੇ ਨਾ ਅੰਦਰ ਤਪਦਾ ਬਹੁਤ ਆ। ਫਿਲਹਾਲ ਮਹਾਰਾਜ ਦਾ ਇਸ ਤਰ੍ਹਾਂ ਆਸਣ ਲਾਇਆ ਹੋਇਆ ਤੇ ਆਹ ਉੱਪਰ ਲੋਹੇ ਦੀਆਂ ਚਾਦਰਾਂ ਕਰਕੇ ਤਪਦਾ ਬਹੁਤ ਆ, ਤੇ ਦੂਸਰਾ ਇਸ ਦੇ ਵਿੱਚ ਕੋਈ ਨਾ ਕੋਈ ਆ ਕੇ ਜਾਨਵਰ ਰਹਿਣ ਲੱਗ ਜਾਂਦਾ। ਉਹ ਉੱਪਰਲੇ ਪਾਸੇ ਤੁਸੀਂ ਦੇਖ ਰਹੇ ਹੋ। ਸੋ ਸੰਗਤਾਂ ਦੇ ਚਰਨਾਂ 'ਚ ਇਹੀ ਬੇਨਤੀ ਕਰਨੀ ਸੀਗੀ ਵੀ ਇਹ ਚਾਦਰਾਂ ਚੱਕ ਕੇ ਹੁਣ ਅਸੀਂ ਇੱਥੇ ਲੈਂਟਰ ਪਾਉਣਾ ਚਾਹੁੰਦੇ ਹਾਂ। ਸੋ ਆਪ ਜੀ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸਹਿਯੋਗ ਦਿਓ। ਮਿਸਤਰੀ ਤੋਂ ਇਸ ਚੀਜ਼ ਦਾ ਐਸਟੀਮੇਟ ਲਵਾਇਆ ਗਿਆ, ਕਿਉਂਕਿ ਇਸ ਦੇ ਕਰਕੇ ਜੇ ਸਹਿਜ ਪਾਠ ਰੱਖਣਾ ਉਹ ਵੀ ਨਹੀਂ ਰੱਖ ਹੋ ਰਿਹਾ। ਇਹ ਮੀਂਹ ਦੇ ਵਿੱਚ ਓਸ ਪੈ ਜਾਂਦੀ ਆ ਜਾਂ ਠੰਡਾਂ ਦੇ ਵਿੱਚ ਓਸ ਪੈਂਦੀ ਆ, ਚੋਣ ਲੱਗ ਜਾਂਦੀਆਂ ਨੇ ਉੱਪਰੋਂ, ਮੀਂਹ ਦੇ ਵਿੱਚ ਥੱਲੇ ਪਾਣੀ ਸਿੰਮਣ ਲੱਗ ਜਾਂਦਾ, ਤੇ ਇਸ ਕਰਕੇ ਇੱਥੇ ਮਹਾਰਾਜ ਦਾ ਪ੍ਰਕਾਸ਼ ਕਰਨਾ ਜਿਹੜਾ ਮੁਸ਼ਕਲ ਹੋ ਰਿਹਾ। ਸਹਿਜ ਪਾਠ ਰੱਖਣ ਦਾ ਬਹੁਤ ਵਾਰ ਮਨ ਬਣਿਆ, ਪਰ ਅੰਦਰ ਸੇਕ ਹੋ ਜਾਂਦਾ ਜ਼ਿਆਦਾ, ਫਿਰ ਅੰਦਰ ਬੈਠਣਾ ਬਹੁਤ ਔਖਾ। ਤੇ ਜਦੋਂ ਸਰਦੀਆਂ 'ਚ ਰੱਖਦੇ ਆ ਉਦੋਂ ਫਿਰ ਉਸ ਦੇ ਕਾਰਨ ਉੱਪਰੋਂ ਤੁਪਕੇ ਡਿੱਗਣ ਲੱਗ ਜਾਂਦੇ ਆ। ਸੋ ਹੁਣ ਅਸੀਂ ਚਾਹੁੰਦੇ ਹਾਂ ਵੀ ਇਸ 'ਤੇ ਲੈਂਟਰ ਪਾ ਕੇ ਤੇ ਇੱਥੇ ਫਿਰ ਅੰਦਰ ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੁੰਦਾ, ਚਾਹੇ ਮਹੀਨਾਵਾਰੀ ਸਮਾਗਮ ਨੂੰ ਹੋ ਜਾਏ, ਚਾਹੇ ਸਾਲਾਨਾ ਸਮਾਗਮ ਨੂੰ ਹੋ ਜਾਏ, ਜਾਂ ਉੱਦਾਂ ਕਦੋਂ ਮਨ ਕਰਦਾ ਵੀ ਸਹਿਜ ਪਾਠ ਆਰੰਭ ਕਰੀਏ ਉਹ ਹੋ ਜੇ, ਫਿਰ ਇੱਥੇ ਮਹਾਰਾਜ ਦਾ ਪ੍ਰਕਾਸ਼ ਕਰਨਾ ਬਹੁਤ ਔਖਾ ਹੁੰਦਾ। ਸੋ ਮਹਾਰਾਜ ਦੀ ਬੇਅਦਬੀ ਕਰਕੇ ਅਸੀਂ ਇੱਥੇ ਅਜੇ ਮਹਾਰਾਜ ਦਾ ਪ੍ਰਕਾਸ਼ ਨਹੀਂ ਕਰ ਰਹੇ ਵੀ ਚਲੋ ਕਿ ਬੇਅਦਬੀ ਨਾ ਹੋਵੇ, ਕਿਉਂਕਿ ਇੱਥੇ ਬਹੁਤ ਔਖਾ, ਅੰਦਰ ਬੈਠਣਾ ਵੀ ਬਹੁਤ ਔਖਾ। ਹੁਣ ਧੁੱਪਾਂ ਦੇ ਵਿੱਚ ਬਹੁਤ ਤਪਦੀਆਂ ਨੇ, ਸੇਕ ਬਹੁਤ ਹੋ ਜਾਂਦਾ ਅੰਦਰ। ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਇਹਦਾ ਜਿਹੜਾ ਖਰਚਾ ਲੈਂਟਰ ਦਾ ਉਹ 50,000 ਦੱਸਿਆ ਮਿਸਤਰੀ ਨੇ, ਵੀ 50,000 ਦੇ ਵਿੱਚ ਬਾਦਰੇ ਕੱਢ ਕੇ ਉੱਪਰ ਲੈਂਟਰ ਵਿਦ ਸਾਰਾ ਕੁਛ, ਵਿੱਚ ਹੀ ਮਿਸਤਰੀ ਦਾ, ਵਿੱਚ ਹੀ ਮਸ਼ੀਨ ਦਾ, ਵਿੱਚ ਹੀ ਜਿਹੜੀ ਸ਼ਟਰਿੰਗ ਹੋਣੀ ਆ ਉਸ ਦਾ ਤੇ ਬਾਕੀ ਮਟੀਰੀਅਲ ਦਾ ਟੋਟਲ ਖਰਚਾ ਉਹਨੇ 50,000 ਦੱਸਿਆ ਵੀ 50,000 ਦੇ ਵਿੱਚ ਇਹ ਲੈਂਟਰ ਜਿਹੜਾ ਇਹ ਪੈ ਜਾਊਗਾ। ਤੇ ਹੁਣ ਮੈਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਅਸੀਂ ਚਾਹੁੰਦੇ ਹਾਂ ਵੀ ਇੱਥੇ ਅਸੀਂ ਮਹਾਰਾਜ ਦਾ ਪ੍ਰਕਾਸ਼ ਕਰੀਏ, ਭਾਵੇਂ ਉਹ ਕੁਛ ਸਮੇਂ ਲਈ ਹੋਵੇ, ਸਹਿਜ ਪਾਠ ਆਰੰਭ ਹੋਣ, ਤੇ ਕਿਉਂਕਿ ਰਿਹਾਇਸ਼ ਸਾਡੀ ਇੱਥੇ ਨਾਲ ਹੀ ਹੋ ਜਾਂਦੀ ਆ।
ਇੱਧਰ ਵੀ ਘਰ ਹੈਗੇ ਆ, ਹੁਣ ਇੱਥੇ ਚਲੋ ਵਧੀਆ ਕਲੋਨੀ ਬਣਨ ਲੱਗ ਗਈ ਆ। ਪਹਿਲਾਂ ਇੱਥੇ ਇਕੱਲਾ ਸੀ, ਉਹਦੇ ਕਰਕੇ ਅਸੀਂ ਪ੍ਰਕਾਸ਼ ਨਹੀਂ ਸੀ ਕੀਤਾ, ਕਿਉਂਕਿ ਇਕੱਲਿਆਂ ਨੂੰ ਬਾਹਰ ਰਹਿਣਾ ਖੇਤਾਂ ਵਿੱਚ ਔਖਾ। ਤੇ ਹੁਣ ਸੰਗਤਾਂ ਦੇ ਚਰਨਾਂ 'ਚ ਇਹੀ ਬੇਨਤੀ ਹੈ ਵੀ ਜ਼ਰੂਰ ਸਹਿਯੋਗ ਦਿਓ। 50,000 ਰੁਪਈਆ ਜਿਹੜਾ ਕਾਰ ਸੇਵਾ ਦਾ ਖਰਚਾ ਆਉਣਾ, ਤਾਂ ਕਿ ਇੱਥੇ ਮਹਾਰਾਜ ਦਾ ਪ੍ਰਕਾਸ਼ ਜਿਹੜਾ ਆਪਾਂ ਕਰ ਸਕੀਏ। ਸੋ ਜ਼ਰੂਰ ਸਾਡੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਅਸੀਂ ਆਪਣਾ ਸਕਰੀਨ 'ਤੇ ਵੀ ਨੰਬਰ ਚਲਾ ਦਾਂਗੇ ਤੇ ਉੱਦਾਂ ਵੀ ਮੇਰਾ ਨੰਬਰ ਆਪ ਜੀ ਜਾਣਦੇ ਹੀ ਹੋ, ਦਾਸ ਜਗਦੀਪ ਸਿੰਘ, ਨਗਰ ਜਟਾਣਾ ਉੱਚਾ। ਮੇਰਾ ਨੰਬਰ ਹੈਗਾ 7009977521। ਸੋ ਜ਼ਰੂਰ ਆਪ ਜੀ ਸਾਥ ਦਿਓ ਤਾਂ ਕਿ ਆਪਾਂ ਇੱਥੇ ਲੈਂਟਰ ਪਵਾ ਕੇ ਉੱਪਰਲੇ ਪਾਸੇ ਤੇ ਮਹਾਰਾਜ ਦੇ ਪ੍ਰਕਾਸ਼ ਕਰਕੇ ਇੱਥੇ ਬਾਣੀ ਹੈ ਜਿਹੜੀ ਉਹ ਚੱਲ ਸਕੇ ਨਿਰੰਤਰ ਤੇ ਪਹਿਰਾ ਹੋ ਸਕੇ। ਸੋ ਮੇਰੀ ਬੇਨਤੀ ਹੈ ਵੀ ਇਹ ਜਿਹੜੀਆਂ ਚਾਦਰਾਂ ਨੇ ਫਿਰ ਇਹ ਇੱਥੋਂ ਉਤਾਰ ਕੇ ਬਾਹਰਲੇ ਪਾਸੇ ਇਹਨਾਂ ਦਾ ਸ਼ੈੱਡ ਪਾ ਦਿੱਤਾ ਜਾਊਗਾ। ਇਸ ਤਰ੍ਹਾਂ ਅਸੀਂ ਮਹਾਰਾਜ ਦਾ ਆਸਣ ਲਾਇਆ ਹੋਇਆ ਫਿਲਹਾਲ, ਕਿਉਂਕਿ ਜ਼ਰੂਰੀ ਸੀਗਾ ਜਦੋਂ ਆਪਾਂ ਦਰਬਾਰ ਸਾਹਿਬ ਲਈ ਜਾਂ ਗੁਰੂ ਘਰ ਲਈ ਜਗ੍ਹਾ ਛੱਡ ਦਿੱਤੀ ਆ ਤਾਂ ਉਹਨਾਂ ਦੀ ਫਿਰ ਉਹਨਾਂ ਦਾ ਆਸਣ ਜ਼ਰੂਰੀ ਹੈ। ਸੋ ਇਹ ਜਗ੍ਹਾ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਮਹਾਰਾਜ ਜੀ ਦੀ ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੀ, ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਦਰਸ਼ਨ ਪ੍ਰਕਾਸ਼ ਸਾਹਿਬ ਜਿਹੜੀ ਸੇਵਾ ਆਰੰਭ ਹੋਈ ਆ। ਸੋ ਬੇਨਤੀ ਇੰਨੀ ਕੁ ਆ ਵੀ ਆਪਾਂ ਆਹ ਇੱਥੋਂ ਚਾਦਰਾਂ ਬਦਲ ਕੇ ਤੇ ਇੱਥੇ ਆਪਾਂ ਲੈਂਟਰ ਪਾਉਣਾ, ਕਿਉਂਕਿ ਸਾਨੂੰ ਮੀਂਹਾਂ ਦੇ ਵਿੱਚ ਤੇ ਠੰਡਾਂ ਦੇ ਵਿੱਚ ਤੇ ਹੁਣ ਧੁੱਪਾਂ ਦੇ ਵਿੱਚ ਇਹ ਚਾਦਰਾਂ ਸਾਨੂੰ ਬਹੁਤ ਔਖਾ ਕਰਦੀਆਂ ਨੇ ਬੈਠਣ ਨੂੰ ਵੀ ਤੇ ਮਹਾਰਾਜ ਦਾ ਪ੍ਰਕਾਸ਼ ਕਰਨ ਨੂੰ ਵੀ। ਸੋ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਵੀ ਜ਼ਰੂਰ ਸਾਡਾ ਸਾਥ ਦਿਓ ਤਾਂ ਕਿ ਉੱਪਰ ਆਪਾਂ ਲੈਂਟਰ ਪਾ ਕੇ ਮਹਾਰਾਜ ਦਾ ਪ੍ਰਕਾਸ਼ ਇੱਥੇ ਕਰ ਸਕੀਏ। ਇੰਨੀਆਂ ਕੁ ਬੇਨਤੀਆਂ ਜ਼ਰੂਰ ਪ੍ਰਵਾਨ ਕਰਨੀਆਂ ਜੀ। ਸਕਰੀਨ 'ਤੇ ਵੀ ਨੰਬਰ ਆਪਦਾ ਚਲਾ ਦਾਂਗੇ। ਇਸ ਪਾਸੇ ਮਹਾਰਾਜ ਦਾ ਨਿਸ਼ਾਨ ਸਾਹਿਬ ਹੈ, ਨੀਲੇ ਨਿਸ਼ਾਨ ਸ਼ਹੀਦ ਸਿੰਘਾਂ ਦੇ ਝੁੱਲਦੇ ਆ। ਤੇ ਇਹ ਜਿਹੜੀ ਸਾਰੀ ਜਗ੍ਹਾ ਇਹ ਗੁਰੂ ਘਰ ਲਈ ਹੀ ਹੈ, ਜਿੱਥੇ ਤੱਕ ਉਹ ਬਾਉਂਡਰੀ ਹੋਈ ਹੈ। ਉਸ ਪਾਸੇ ਫਿਰ ਵੱਡਾ ਦਰਬਾਰ ਸਾਹਿਬ ਦੀ ਜਿਹੜੀ ਮਹਾਰਾਜ ਕਿਰਪਾ ਕਰਨਗੇ ਆਪਾਂ ਸੇਵਾ ਸ਼ੁਰੂ ਕਰ ਦਾਂਗੇ। ਫਿਲਹਾਲ ਤੇ ਇਹ ਅਸੀਂ ਜਿੰਨੀ ਕੁ ਸੇਵਾ ਹੋਈ ਆ ਇਹ ਤਿਆਰ ਕੀਤਾ। ਤੇ ਇਹ ਪਾਣੀ ਦੀ ਟੈਂਕੀ ਦੀ ਵੀ ਸੇਵਾ ਕਿਸੇ ਨੇ ਦਿੱਤੀ ਸੀਗੀ, ਇਹ ਲੱਗਿਆ। ਉਸ ਤੋਂ ਬਾਅਦ ਲਾਈਟਾਂ ਵਗੈਰਾ ਸਾਰਾ ਅੰਦਰ ਪਲੰਘੇ ਦੀ ਸੇਵਾ, ਸਾਰੀ ਸੇਵਾ ਇਹ ਸੰਗਤਾਂ ਹੀ ਕਰਾ ਰਹੀਆਂ ਨੇ ਜੀ। ਹੁਣ ਜ਼ਰੂਰੀ ਆ ਵੀ ਇਹ ਸਾਨੂੰ ਥੋੜ੍ਹਾ ਜਿਹਾ ਮੁਸ਼ਕਲ ਦੇ ਰਹੀਆਂ ਨੇ ਬਹੁਤ ਲੋਹੇ ਦੀਆਂ ਚਾਦਰਾਂ। ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਜ਼ਰੂਰ ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।